ਬੀਬੀ, ਠੰਡ ਬਹੁਤ ਹੋ ਗਈ ਅੱਜ ਤਾਂ, ਪਤਾ ਨਹੀਂ ਧੁੱਪ ਨਿਕਲਦੀ ਕਿ ਨਹੀਂ। ਮੈਂ ਵੀ ਜਸਪ੍ਰੀਤ ਨੂੰ ਕਵਾਂ ਵੀ ਚਾਦਰਾਂ ਨੂੰ ਧੁੱਪ ਲਵਾ ਲੈ ਜੇ ਧੁੱਪ ਨਿਕਲ ਜੇ। ਮੈਂ ਕਹਿੰਨੀ ਆ।
ਨਾਲੇ ਤਾਂ ਅੱਜ ਉਹਨੇ।
ਮੰਮੀ ਜੀ।
ਲੈ ਤੂੰ ਆ ਹੀ ਗਈ, ਮੈਂ ਤੇਰੇ ਕੋਲ ਹੀ ਆਉਣ ਲੱਗੀ ਸੀ। ਦੇਖ ਲੈ ਜੇ ਧੁੱਪ ਨਿਕਲਦੀ ਆ ਤਾਂ ਕੱਪੜੇ ਧੋ ਲੋ, ਚਾਦਰਾਂ ਨੂੰ ਵੀ ਧੁੱਪ ਲਵਾਣੀ ਆ।
ਮੰਮੀ, ਮੈਂ ਤਾਂ ਅੱਜ ਚੱਲੀ ਸੀ।
ਚੱਲੀ? ਤੂੰ ਕਿੱਥੇ ਚੱਲੀ ਆ?
ਮੰਮੀ, ਤੁਹਾਨੂੰ ਦੱਸਿਆ ਤਾਂ ਸੀ ਵੀ ਛੋਟੀ ਵੀ ਆ ਰਹੀ ਹੈ, ਮੈਂ ਘਰੇ ਜਾਣਾ ਵੀ ਥੋੜਾ ਜਿਹਾ ਕੰਮ ਆ, ਮੈਂ ਕਿਹਾ ਚੱਲ ਅਸੀਂ ਕਰ ਲਈਏ।
ਚਲ ਸ਼ਾਮ ਤੱਕ ਆ ਜਾਊਂਗੀ।
ਨਹੀਂ ਮੰਮੀ, ਮੈਂ 2 ਦਿਨ ਲਾ ਕੇ ਆਉਂਗੀ, ਤਾਂ ਹੀ ਮੈਂ ਅਸੀਸ ਨੂੰ ਵੀ ਨਾਲ ਲੈ ਕੇ ਚੱਲੀ ਹਾਂ।
ਉਹ ਤੇਰਾ ਦਿਮਾਗ ਖਰਾਬ ਆ? ਠੰਡ ਕਿੰਨੀ ਆ, ਬਿਮਾਰ ਕਰਨੀ ਕੁੜੀ? ਕੋਈ ਨਹੀਂ, 4 ਦਿਨ ਰੁੱਕ ਕੇ ਚੱਲ ਜਿਓ, ਕਿਤੇ ਨਹੀਂ ਐਡਾ ਜ਼ਰੂਰੀ ਕੰਮ ਜਿਹੜਾ 4 ਦਿਨ ਰੁੱਕ ਕੇ ਨਹੀਂ ਹੋਣਾ।
ਨਹੀਂ ਮੰਮੀ, ਜਾਣਾ ਆ, ਕੋਈ ਨਾ, ਅਸੀਸ ਦਾ ਧਿਆਨ ਅਸੀਂ ਆਪ ਹੀ ਰੱਖ ਲਾਂਗੇ। ਚੰਗਾ ਮੰਮੀ, ਚੰਗਾ ਦਾਦੀ।
ਆਪ ਉਦਰੀਆਂ ਕਰਦੀਆਂ, ਫੇਰ ਕਹਿਣਾ ਸੱਸਾਂ ਮਾੜੀਆਂ ਆ। ਠੰਡ ਇੰਨੀ ਆ ਬੀਬੀ, ਕੁੜੀ ਨੂੰ ਲੈ ਕੇ ਚੱਲੀ ਆ, ਠੰਡ ਲਵਾਇਆ ਨੀ।
ਚੱਲ ਕੋਈ ਨਾ ਕੁੜੇ, ਕੋਈ ਕੰਮ ਹੋਊਗਾ ਉਹਨੂੰ।
ਲੈ ਐਡਾ ਵੀ ਕਿਹੜਾ ਜ਼ਰੂਰੀ ਕੰਮ ਬੀਬੀ ਜਿਹੜਾ 4 ਦਿਨ ਰੁੱਕ ਕੇ ਨਹੀਂ ਹੋ ਸਕਦਾ ਸੀ। ਨਿਆਣਾ ਬਿਮਾਰ ਕਰ ਲਿਆਣਾ, ਉੱਥੇ ਉਹਨੂੰ ਕਿਹਨੇ ਦੇਖਣਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਆ ਗਈ ਮੇਰੀ ਧੀ? ਹਾਂ ਤੇ ਗਰਮ ਲੱਗਦੀ ਆ, ਕੀ ਹੋਇਆ ਇਹਨੂੰ? ਠੀਕ ਨੀ?
ਕੁਛ ਨਹੀਂ ਮੰਮੀ ਜੀ, ਥੋੜਾ ਜਿਹਾ ਬੁਖਾਰ ਹੋ ਗਿਆ ਸੀ, ਮੈਂ ਦਵਾਈ ਲੈ ਦਿੱਤੀ ਆ ਉਹਨੂੰ।
ਦੇਖਿਆ, ਉਹੀ ਗੱਲ ਹੋਈ ਨਾ ਜਿਹਦਾ ਮੈਨੂੰ ਡਰ ਸੀ। ਕਰ ਲਿਆਂਦੀ ਨਾ ਕੁੜੀ ਬਿਮਾਰ। ਜੇ ਮਨਾ ਕਰਦੀ ਸੀ ਨਾ, ਇੱਕ ਨਹੀਂ ਸੁਣੀ। ਐਡੇ ਪਤਾ ਨਹੀਂ ਕਿਹੜੇ ਜ਼ਰੂਰੀ ਕੰਮ ਸੀ ਤੁਹਾਡੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਉੱਥੇ ਕਿਸੇ ਨੇ ਨਹੀਂ ਦੇਖਣਾ, ਕਿਸੇ ਨੂੰ ਕੀ ਫਿਕਰ। ਇਹ ਤਾਂ ਜਿਨ੍ਹਾਂ ਦੇ ਜੀ ਆ ਫਿਕਰ ਉਹਨਾਂ ਨੂੰ ਹੀ ਹੋਣਾ। ਲੈ ਤੀ ਦਵਾਈ, ਮੈਂ ਲੈ ਕੇ ਜਾਨੀ ਪੁੱਤ, ਮੈਂ ਦਵਾਨੀ ਦਵਾਈ ਤੈਨੂੰ। ਧੀ ਰਾਣੀ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਕਿੱਦਾਂ ਹਾਲ?
ਹਾਂ ਪੁੱਤ, ਸਭ ਵਧੀਆ, ਠੀਕ ਠਾਕ, ਤੂੰ ਸੁਣਾ?
ਅਸੀਂ ਵੀ ਵਧੀਆ। ਮੰਮੀ, ਨਿਆਣਿਆਂ ਨੂੰ ਛੁੱਟੀਆਂ ਹੋ ਗਈਆਂ, ਅਸੀਂ 4 ਦਿਨ ਰਹਿਣ ਆ ਰਹੇ ਹਾਂ।
ਲੈ ਆ ਤਾਂ ਵਧੀਆ ਪੁੱਤ, ਕਦੋਂ ਕੁ ਤੱਕ ਆਉਂਗੀ?
ਹਾਂਜੀ ਮੰਮੀ, ਦੁਪਹਿਰ ਤੱਕ ਆਨੀ ਆ, ਮੈਂ ਥੋੜੇ ਘਰ ਦੇ ਕੰਮ ਖਤਮ ਕਰ ਲਵਾਂ ਬਸ।
ਚੱਲ ਚੰਗਾ ਪੁੱਤ, ਆ ਜਾਓ ਤੁਸੀਂ, ਮੈਂ ਵੀ ਜਰਾ ਤੇਰੀ ਆਂਟੀ ਨਾਲ ਕੰਮ ਜਾਣਾ ਆ, ਉਦੋਂ ਤੱਕ ਮੈਂ ਵੀ ਆ ਜਾਊਂਗੀ।
ਠੀਕ ਆ ਮੰਮੀ।
ਚੰਗਾ, ਆ ਜਾਓ।
ਚੰਗਾ।
ਬੀਬੀ, ਪ੍ਰੀਤ ਆਈ ਨਹੀਂ ਹਜੇ?
ਆਈ ਸੀ ਪੁੱਤ।
ਅੱਛਾ, ਕਿੱਥੇ ਆ?
ਉਹਨੂੰ ਤਾਂ ਮੈਂ ਭੇਜਤਾ।
ਭੇਜਤੀ? ਕਿਉਂ? ਉਹਨੇ ਤਾਂ ਰਹਿਣਾ ਸੀ ਹਲੇ।
ਆਪਣੇ ਨਿਆਣੇ ਨਾਲ ਲੈ ਕੇ ਆਈ ਸੀ। ਹੁਣ ਤੈਨੂੰ ਤਾਂ ਪਤਾ ਹੀ ਆ ਪੁੱਤ, ਠੰਡ ਕਿੰਨੀ ਆ, ਜੇ ਕਿਤੇ ਉਹ ਬਿਮਾਰ ਹੋ ਗਏ ਫੇਰ?
ਲੈ ਬੀਬੀ, ਜੇ ਬਿਮਾਰ ਹੋ ਜਾਂਦੇ ਅਸੀਂ ਦਵਾਈ ਨਾ ਦਵਾਉਂਦੇ?
ਲੈ ਦੱਸ, ਇੱਥੇ ਕਿਹਨੇ ਫਿਕਰ ਕਰਨੀ ਸੀ ਉਹਨਾਂ ਦੀ? ਇਹ ਤਾਂ ਜਿਨ੍ਹਾਂ ਦੇ ਜੀ ਆ ਉਹਨਾਂ ਨੂੰ ਹੀ ਫਿਕਰ ਹੁੰਦੀ ਆ।
ਲੈ ਬੀਬੀ, ਸਾਡੇ ਕੁਛ ਨਹੀਂ ਲੱਗਦੇ? ਮੈਨੂੰ ਤਾਂ ਆਪਣੀ ਧੀ ਨਾਲੋਂ ਵੱਧ ਪਿਆਰੇ ਆ।
ਉਹ ਤਾਂ ਠੀਕ ਆ, ਪਰ ਜੇ ਬਿਮਾਰ ਹੋ ਜਾਂਦੇ ਤਾਂ ਉਹਦੇ ਸਹੁਰਿਆਂ ਨੂੰ ਕੀ ਜਵਾਬ ਦਿੰਦੇ? ਹੁਣ ਆਪਾਂ ਨੂੰ ਥੋੜਾ ਪਤਾ ਕਿ ਨਿਆਣੇ ਕਿੱਦਾਂ ਪਾਲੀਦੇ ਆ।
ਅਸੀਂ ਕਿਤੇ ਜਾਣ ਕੇ ਬਿਮਾਰ ਕਰਨਾ? ਨਾਲੇ ਨਿਆਣੇ ਨੇ ਜੇ ਬਿਮਾਰ ਹੋਣਾ ਤਾਂ ਕਿਤੇ ਵੀ ਹੋ ਜਾਣਾ। ਸਾਨੂੰ ਕਿਤੇ ਨਿਆਣੇ ਨਹੀਂ ਪਾਲਣੇ ਆਂਦੇ। ਆਹ ਪਾਲ ਪੋਸ ਕੇ ਹੀ ਐਡੀਆਂ ਬੜੀਆਂ ਕੀਤੀਆਂ ਤੇ ਹੁਣ ਆਈ ਦੇ ਮੈਂ ਉਹਦੇ ਨਿਆਣੇ ਨਾ ਸਾਂਭਦੀ? ਅਸੀਂ ਤਾਂ ਬੀਬੀ ਹਿੱਕ ਨਾਲ ਲਾ ਲਾ ਕੇ ਰੱਖਦੇ ਆਂ।
ਵਾਹ ਪੁੱਤ, ਧੀ ਵੇਲੇ ਉਹਦੇ ਪੇਕੇ ਚੰਗੇ ਸਿਆਣੇ ਤੇ ਨੂੰਹ ਵੇਲੇ ਬੁੱਧੂ। ਤੂੰ ਆਪਣੇ ਦੋਹਤੇ ਦੋਹਤੀਆਂ ਨੂੰ ਹਿੱਕ ਨਾਲ ਲਾ ਕੇ ਰੱਖਦੀ ਐ ਕਿਉਂਕਿ ਧੀ ਦੀ ਮਾਂ ਆ। ਤੇਰੀ ਪੋਤੀ ਦੇ ਨਾਨਕੇ ਬੇਅਕਲ ਕਿਉਂਕਿ ਨੂੰਹ ਦੀ ਮਾਂ ਆ। ਤੂੰ ਤਾਂ ਹਿੱਕ ਨਾਲ ਲਾ ਕੇ ਰੱਖਦੀ ਆ ਤੇ ਅਗਲੇ ਗਲੀਆਂ 'ਚ ਸਿੱਟੀ ਫਿਰਦੇ ਆ, ਉਹਨਾਂ ਨੂੰ ਨਿਆਣੇ ਪਾਲਣੇ ਕਿੱਥੇ ਆਉਂਦੇ? ਜੇ ਤੂੰ ਆਪਣੀ ਧੀ ਨੂੰ ਪਾਲ ਕੇ ਐਡੀ ਕੀਤਾ ਨਾ, ਤਾਂ ਨੂੰਹ ਵੀ ਅਗਲਿਆਂ ਨੇ ਪਾਲ ਪੋਸ ਕੇ ਹੀ ਭੇਜੀ ਆ। ਸਾਰੀ ਅਕਲ ਤੈਨੂੰ ਨਹੀਂ ਹੈਗੀ। ਜੇ ਧੀ ਦੇ ਬੱਚੇ ਨਾਨਕੇ ਆ ਸਕਦੇ ਆ ਨਾ, ਤਾਂ ਨੂੰਹ ਦੇ ਵੀ ਨਾਨਕੇ ਜਾ ਸਕਦੇ ਆ। ਨੂੰਹ ਦੇ ਪੇਕਿਆਂ ਨੇ ਧੀ ਤੋਰੀ ਆ, ਕੱਢੀ ਨਹੀਂ। ਧੀ ਤੇ ਉਹਦੇ ਬੱਚਿਆਂ ਤੇ ਉਹਨਾਂ ਦਾ ਵੀ ਪੂਰਾ ਹੱਕ ਹੈ, ਕਿਉਂਕਿ ਮੂਲ ਨਾਲੋਂ ਵਿਆਜ ਵੱਧ ਪਿਆਰਾ ਹੁੰਦਾ। ਫੇਰ ਉਹ ਭਾਵੇਂ ਪੋਤੇ ਪੋਤੀਆਂ ਹੋਣ ਤੇ ਭਾਵੇਂ ਦੋਹਤੇ ਦੋਹਤੀਆਂ।